ਤੁਸੀਂ ਸੇਵਾ ਕਰਨ ਨਹੀਂ ਕਿ ਹਾਈ ਕੁਝ ਕਰੀ ਜਾਣਾ। ਦੇਖੋ, ਅੱਜ ਅਸੀਂ ਉਸ ਮਹਾਨ ਅਸਥਾਨ ਤੇ ਸੇਵਾ ਕਰਨ ਵਾਸਤੇ ਆਏ ਹਾਂ, ਜਿਸ ਦੀਆਂ ਦੁਨੀਆ ਦੇ ਵਿੱਚ ਕੋਈ ਪਰੰਪਰਾਵਾਂ ਨੇ, ਕੋਈ ਮਰਿਆਦਾ ਹੈ, ਕੋਈ ਸਿਧਾਂਤ ਹੈ, ਤੇ ਇੱਥੋਂ ਮਨੁੱਖ ਨੂੰ ਜੀਵਨ ਦੀ ਜਾਂਚ ਦਾ ਰਸਤਾ ਦਿੱਤਾ ਜਾਂਦਾ ਹੈ। ਸਿਰਫ ਦਰਬਾਰ ਸਾਹਿਬ, ਜਿੱਥੇ ਗੁਰੂ ਰਾਮਦਾਸ ਦਾ ਘਰ ਹੈ, ਬਾਣੀ ਦਾ 24 ਘੰਟੇ ਗਾਇਨ ਹੁੰਦਾ ਹੈ, ਬਾਣੀ ਸਰਵਣ ਕਰਾਈ ਜਾਂਦੀ ਹੈ। ਉੱਥੇ ਨਾਲ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਭ ਤੋਂ ਮਹਾਨਤਾ ਵਾਲਾ ਸਥਾਨ ਹੈ, ਜਿਹੜਾ ਸਾਨੂੰ ਮੀਰੀ ਅਤੇ ਪੀਰ ਦੇ ਸੰਦੇਸ਼ ਦੇ ਕੇ ਸਾਨੂੰ ਸੁਚੇਤ ਵੀ ਕਰਦਾ ਹੈ। ਕੋਈ ਸਿੱਖ ਗਲਤੀ ਕਰਦਾ, ਉਹਨੂੰ ਝਿੜਕਦਾ ਵੀ ਹੈ, ਤੇ ਪਰ ਬਾਣੀ 'ਚ ਲਿਖਿਆ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਗੁਰ ਵਡਿਆਈ। ਉਹ ਝਿੜਕੇ ਤਾਂ ਵੀ ਮਿੱਠਾ ਲੱਗਦਾ ਹੈ, ਜੇ ਉਹ ਬਖਸ਼ ਦੇਵੇ ਤੇ ਉਹਦੀ ਵਡਿਆਈ ਹੈ। ਸੋ ਇਸ ਕਰਕੇ ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁਰ ਪਿਤਾ ਕਰ ਲਾਵੇ। ਉਹ ਗਲ ਵੀ ਲਾਉਂਦਾ ਹੈ, ਝਿੜਕਦਾ ਵੀ ਹੈ ਤੇ ਗਲ ਨਾਲ ਵੀ ਲਾਉਂਦਾ ਹੈ। ਸੋ ਬਖਸ਼ਿੰਦ ਹੈ ਮੇਰੇ ਪਾਤਸ਼ਾਹ। ਸੋ ਕੱਲ੍ਹ ਜਿਹੜੇ ਫੈਸਲੇ ਹੋਏ ਹੈ, ਸਾਨੂੰ ਸਕੂਨ ਹੈ ਇਸ ਗੱਲ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੁਨੀਆ ਵਿੱਚ ਗਈ। ਜਿਹੜੀ ਅੱਜ ਦੀ ਪੀੜ੍ਹੀ ਹੈ, ਉਹਨੂੰ ਪਤਾ ਹੀ ਨਹੀਂ ਸੀ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਜੋ ਅਸੀਂ ਕਹਿੰਦੇ ਸੀਗੇ, ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਏਡੀ ਵੱਡੀ ਮਹਾਨਤਾ ਹੋਏਗੀ, ਏਡੀ ਵੱਡੀ ਤਾਕਤ ਹੋਏਗੀ, ਕੋਈ ਅੱਗੇ ਕੁਸਕਦਾ ਨਹੀਂ। ਕੱਲ੍ਹ ਦੁਨੀਆ ਦੇ ਲੋਕਾਂ ਨੇ ਵੇਖ ਲਿਆ, ਲਾਈਵ ਚੱਲਦਾ ਵੇਖ ਲਿਆ ਤੁਹਾਡੇ ਚੈਨਲਾਂ ਦੇ ਉੱਤੇ ਕਿ ਸੱਚਮੁੱਚ ਹੀ ਜਦੋਂ ਤਖਤ ਦੇ ਉੱਤੇ ਜਥੇਦਾਰ ਬੋਲਦੇ ਆ ਤੇ ਉਦੋਂ ਕੋਈ ਕੁਸਕ ਨਹੀਂ ਸਕਦਾ, ਕੋਈ ਝੂਠ ਨਹੀਂ ਬੋਲ ਸਕਦਾ।
ਫਖਰੇ ਕੌਮ ਜਿਹੜਾ ਅਵਾਰਡ ਵਾਪਸ ਲਿਆ ਗਿਆ, ਉਹਨੂੰ ਤੁਸੀਂ ਦੇਖਦੇ ਹੋ?
ਚਲੋ, ਉਹਨਾਂ ਨੇ ਲਿਆ ਜੀ, ਜੋ ਉਹਨਾਂ ਨੂੰ ਚੰਗਾ ਲੱਗਾ ਹੋਵੇਗਾ।
ਹੁਣ ਸਰ, ਅਕਾਲੀ ਦਲ ਦੁਬਾਰਾ ਇੱਕ ਹੋ ਸਕਦਾ?
ਅਕਾਲੀ ਦਲ ਪਹਿਲਾਂ ਵੀ ਇੱਕ ਸੀ, ਹੁਣ ਵੀ ਇੱਕ ਹੈ, ਕਿਉਂਕਿ ਉਦੋਂ ਵੀ ਅਸੀਂ ਸੁਧਾਰ ਹੀ ਸ਼ੁਰੂ ਕੀਤਾ ਸੀ, ਅਸੀਂ ਅਕਾਲੀ ਦਲ ਤੋਂ ਵੱਖਰੇ ਨਹੀਂ ਸੀ ਹੋਏ।
ਜਿਹੜੀ ਕਮੇਟੀ ਬਣਾਈ
ਤੁਹਾਨੂੰ ਬਾਹਰ ਕੱਢਣ ਦਾ ਜਿਹੜਾ ਹੁਕਮ ਸੀ ਉਹ ਅਕਾਲੀ ਦਲ ਦਾ, ਉਹ ਹੁਣ ਮਨਸੂਖ ਸਮਝਿਆ ਜਾਊਗਾ ਅਕਾਲ ਤਖਤ ਸਾਹਿਬ ਦੇ ਫੈਸਲੇ?
ਉਹ ਸਾਰੇ ਮਨਸੂਖ ਹੀ ਹੈ। ਜਦੋਂ ਅਕਾਲੀ ਦਲ ਹੀ ਸਾਰਾ ਜਿਹੜਾ ਭੰਗ ਹੀ ਹੋ ਗਿਆ, ਸਮਝ ਲਓ ਕਿ ਦੁਬਾਰਾ ਭਰਤੀ ਹੋ ਰਹੀ ਹੈ, ਉਸ ਭਰਤੀ ਦੇ ਅਨੁਸਾਰ ਦੁਬਾਰਾ ਅਹੁਦੇਦਾਰ ਬਣਨਗੇ, ਹੁਣ ਤਾਂ ਸਾਰੇ ਅਸੀਂ ਇਕੱਠੇ ਹੋ ਕੇ ਭਰਤੀ ਕਰਾਂਗੇ।
ਹੁਣ ਤੁਹਾਡੇ ਗਿਲੇ ਸ਼ਿਕਵੇ ਖਤਮ ਹੋਏ?
ਮੇਰਾ ਗਿਲਾ ਸ਼ਿਕਵਾ ਕਿਸੇ ਨਾਲ ਵੀ ਨਹੀਂ। ਪੰਥ ਦਾ ਨੁਕਸਾਨ ਹੋ ਰਿਹਾ ਸੀ ਤੇ ਮੈਂ ਤਾਂ ਫਰਿਆਦ ਲੈ ਕੇ ਆਈ ਸੀ। ਮੇਰੇ ਗਿਲੇ ਸ਼ਿਕਵੇ
ਕਰ ਲੈ।
ਤੁਸੀਂ ਸੇਵਾ ਕਰਨ ਨਹੀਂ ਕਿ ਹਾਈ ਕੁਝ ਕਰੀ ਜਾਣਾ।
ਦੇਖੋ, ਅੱਜ ਅਸੀਂ ਉਸ ਮਹਾਨ ਅਸਥਾਨ ਤੇ ਸੇਵਾ ਕਰਨ ਵਾਸਤੇ ਆਏ ਹਾਂ, ਜਿਸ ਦੀਆਂ ਦੁਨੀਆ ਦੇ ਵਿੱਚ ਕੋਈ ਪਰੰਪਰਾਵਾਂ ਨੇ, ਕੋਈ ਮਰਿਆਦਾ ਹੈ, ਕੋਈ ਸਿਧਾਂਤ ਹੈ, ਤੇ ਇੱਥੋਂ ਮਨੁੱਖ ਨੂੰ ਜੀਵਨ ਦੀ ਜਾਂਚ ਦਾ ਰਸਤਾ ਦਿੱਤਾ ਜਾਂਦਾ ਹੈ। ਸਿਰਫ ਦਰਬਾਰ ਸਾਹਿਬ, ਜਿੱਥੇ ਗੁਰੂ ਰਾਮਦਾਸ ਦਾ ਘਰ ਹੈ, ਬਾਣੀ ਦਾ 24 ਘੰਟੇ ਗਾਇਨ ਹੁੰਦਾ ਹੈ, ਬਾਣੀ ਸਰਵਣ ਕਰਾਈ ਜਾਂਦੀ ਹੈ। ਉੱਥੇ ਨਾਲ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਭ ਤੋਂ ਮਹਾਨਤਾ ਵਾਲਾ ਸਥਾਨ ਹੈ, ਜਿਹੜਾ ਸਾਨੂੰ ਮੀਰੀ ਅਤੇ ਪੀਰ ਦੇ ਸੰਦੇਸ਼ ਦੇ ਕੇ ਸਾਨੂੰ ਸੁਚੇਤ ਵੀ ਕਰਦਾ ਹੈ। ਕੋਈ ਸਿੱਖ ਗਲਤੀ ਕਰਦਾ, ਉਹਨੂੰ ਝਿੜਕਦਾ ਵੀ ਹੈ। ਤੇ ਪਰ ਬਾਣੀ 'ਚ ਲਿਖਿਆ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਗੁਰ ਵਡਿਆਈ। ਉਹ ਝਿੜਕੇ ਤਾਂ ਵੀ ਮਿੱਠਾ ਲੱਗਦਾ ਹੈ, ਜੇ ਉਹ ਬਖਸ਼ ਦੇਵੇ ਤੇ ਉਹਦੀ ਵਡਿਆਈ ਹੈ। ਸੋ ਇਸ ਕਰਕੇ ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁਰ ਪਿਤਾ ਕਰ ਲਾਵੇ। ਉਹ ਗਲ ਵੀ ਲਾਉਂਦਾ ਹੈ, ਝਿੜਕਦਾ ਵੀ ਹੈ ਤੇ ਗਲ ਨਾਲ ਵੀ ਲਾਉਂਦਾ ਹੈ। ਸੋ ਬਖਸ਼ਿੰਦ ਹੈ ਮੇਰੇ ਪਾਤਸ਼ਾਹ। ਸੋ ਕੱਲ੍ਹ ਜਿਹੜੇ ਫੈਸਲੇ ਹੋਏ ਹੈ, ਸਾਨੂੰ ਸਕੂਨ ਹੈ ਇਸ ਗੱਲ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੁਨੀਆ ਵਿੱਚ ਗਈ। ਜਿਹੜੀ ਅੱਜ ਦੀ ਪੀੜ੍ਹੀ ਹੈ, ਉਹਨੂੰ ਪਤਾ ਹੀ ਨਹੀਂ ਸੀ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ, ਜੋ ਅਸੀਂ ਕਹਿੰਦੇ ਸੀਗੇ, ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਏਡੀ ਵੱਡੀ ਮਹਾਨਤਾ ਹੋਏਗੀ, ਏਡੀ ਵੱਡੀ ਤਾਕਤ ਹੋਏਗੀ, ਕੋਈ ਅੱਗੇ ਕੁਸਕਦਾ ਨਹੀਂ। ਕੱਲ੍ਹ ਦੁਨੀਆ ਦੇ ਲੋਕਾਂ ਨੇ ਵੇਖ ਲਿਆ, ਲਾਈਵ ਚੱਲਦਾ ਵੇਖ ਲਿਆ ਤੁਹਾਡੇ ਚੈਨਲਾਂ ਦੇ ਉੱਤੇ ਕਿ ਸੱਚਮੁੱਚ ਹੀ ਜਦੋਂ ਤਖਤ ਦੇ ਉੱਤੇ ਜਥੇਦਾਰ ਬੋਲਦੇ ਆ ਤੇ ਉਦੋਂ ਕੋਈ ਕੁਸਕ ਨਹੀਂ ਸਕਦਾ, ਕੋਈ ਝੂਠ ਨਹੀਂ ਬੋਲ ਸਕਦਾ।
ਫਖਰੇ ਕੌਮ ਜਿਹੜਾ ਅਵਾਰਡ ਵਾਪਸ ਲਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਲੋ, ਉਹਨਾਂ ਨੇ ਲਿਆ ਜੀ, ਜੋ ਉਹਨਾਂ ਨੂੰ ਚੰਗਾ ਲੱਗਾ ਹੋਵੇਗਾ।
ਹੁਣ ਸਰ, ਅਕਾਲੀ ਦਲ ਦੁਬਾਰਾ ਇੱਕ ਹੋ ਸਕਦਾ ਹੈ?
ਅਕਾਲੀ ਦਲ ਪਹਿਲਾਂ ਵੀ ਇੱਕ ਸੀ, ਹੁਣ ਵੀ ਇੱਕ ਹੈ, ਕਿਉਂਕਿ ਉਦੋਂ ਵੀ ਅਸੀਂ ਸੁਧਾਰ ਹੀ ਸ਼ੁਰੂ ਕੀਤਾ ਸੀ, ਅਸੀਂ ਅਕਾਲੀ ਦਲ ਤੋਂ ਵੱਖਰੇ ਨਹੀਂ ਸੀ ਹੋਏ।
ਜਿਹੜੀ ਕਮੇਟੀ ਬਣਾਈ
ਤੁਹਾਨੂੰ ਬਾਹਰ ਕੱਢਣ ਦਾ ਜਿਹੜਾ ਹੁਕਮ ਸੀ ਉਹ ਅਕਾਲੀ ਦਲ ਦਾ, ਉਹ ਹੁਣ ਮਨਸੂਖ ਸਮਝਿਆ ਜਾਊਗਾ ਅਕਾਲ ਤਖਤ ਸਾਹਿਬ ਦੇ ਫੈਸਲੇ?
ਉਹ ਸਾਰੇ ਮਨਸੂਖ ਹੀ ਹੈ। ਜਦੋਂ ਅਕਾਲੀ ਦਲ ਹੀ ਸਾਰਾ ਜਿਹੜਾ ਭੰਗ ਹੀ ਹੋ ਗਿਆ, ਸਮਝ ਲਓ ਕਿ ਦੁਬਾਰਾ ਭਰਤੀ ਹੋ ਰਹੀ ਹੈ, ਉਸ ਭਰਤੀ ਦੇ ਅਨੁਸਾਰ ਦੁਬਾਰਾ ਅਹੁਦੇਦਾਰ ਬਣਨਗੇ। ਹੁਣ ਤਾਂ ਸਾਰੇ ਅਸੀਂ ਇਕੱਠੇ ਹੋ ਕੇ ਭਰਤੀ ਕਰਾਂਗੇ।
ਹੁਣ ਤੁਹਾਡੇ ਗਿਲੇ ਸ਼ਿਕਵੇ ਖਤਮ ਹੋਏ?
ਮੇਰਾ ਗਿਲਾ ਸ਼ਿਕਵਾ ਕਿਸੇ ਨਾਲ ਵੀ ਨਹੀਂ। ਪੰਥ ਦਾ ਨੁਕਸਾਨ ਹੋ ਰਿਹਾ ਸੀ ਤੇ ਮੈਂ ਤਾਂ ਫਰਿਆਦ ਲੈ ਕੇ ਆਈ ਸੀ। ਮੇਰੇ ਗਿਲੇ ਸ਼ਿਕਵੇ।